ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਹੈਗੀ ਹੈ ਜੀ ਆਪਣੀ ਫਿਲਮ ਦੀ Dubbing ਤੇ ਤਰੀਕ ਹੈਗੀ ਹੈ ਜੀ ਛੇ ਜੂਨ ਦੋ ਹਜ਼ਾਰ ਪੱਚੀ। ਤੇ ਫਿਲਮ ਦਾ ਨਾਮ ਆ ਜੀ ਪੌੜੀ, ਤੇ ਜਿਹਨੂੰ ਲਿਖਿਆ ਜੀ ਬਾਈ ਹਰਵਿੰਦਰ ਸਿੰਘ ਰੋਡੇ ਨੇ ਤੇ ਡਾਇਰੈਕਟ ਕੀਤਾ ਜੀ ਭਗਵੰਤ ਸਿੰਘ ਕੰਗ ਨੇ ਤੇ ਪ੍ਰੋਡਿਊਸਰ ਹੈ ਜੀ ਇਹਦੇ ਪਰਮਜੀਤ ਨਾਗਰਾ ਜੀ। ਤੇ ਲੋਕੇਸ਼ਨ ਆਪਣੀ Dubbing ਦੀ ਹੈਗੀ ਹੈ ਜੀ ਮਲੇਰਕੋਟਲੇ ਤੋਂ ਪੰਜ ਸੱਤ ਕਿਲੋਮੀਟਰ ਪਿੱਛੇ ਹੈ ਜੀ ਇੱਕ ਪਿੰਡ ਅਹਨ ਖੇੜੀ, ਜਿੱਥੇ ਸ਼ੂਟ ਹੋਇਆ ਸੀਗਾ। ਤਕਰੀਬਨ ਇੱਕ ਇੱਕ ਮਹੀਨਾ ਪਹਿਲਾਂ ਆਪਾਂ ਸ਼ੂਟ ਤੇ ਗਏ ਸੀਗੇ ਜੀ, ਛੇ ਸੱਤ ਅੱਠ ਮਈ ਦਾ ਸ਼ੂਟ ਸੀਗਾ ਜੀ ਆਪਣਾ। ਤੇ ਅੱਜ ਛੇ ਜੂਨ ਆ ਜੀ, ਤੇ ਤਕਰੀਬਨ ਇੱਕ ਮਹੀਨੇ ਬਾਅਦ ਅੱਜ ਆਪਾਂ ਚੱਲੇ ਆ ਜੀ Dubbing ਕਰਨ। ਤੇ ਫਿਲਮ ਸੁਣਿਆਗਾ ਜੀ ਜਿਹੜੇ ਆਰਟਿਸਟਾਂ ਨੇ Dubbing ਕੀਤੀ ਹੈ, ਕਹਿੰਦੇ ਫਿਲਮ ਬਹੁਤ ਸੋਹਣੀ ਬਣੀ ਹੈਗੀ। ਲੋਕੇਸ਼ਨ ਆਪਣੀ ਇੱਥੋਂ ਹੈਗੀ ਹੈ ਜੀ ਤਕਰੀਬਨ ਸੱਤਰ ਪਝੱਤਰ ਕਿਲੋਮੀਟਰ ਹੈਗੀ, ਤੇ ਘੰਟੇ ਸਵਾ ਇੱਕ ਘੰਟੇ ਦਾ ਆਪਣਾ ਰਸਤਾ ਹੈਗਾ ਜੀ, ਤੇ ਆਰਾਮ ਨਾਲ ਆਪਾਂ ਪਹੁੰਚਦੇ ਆਂਗੇ। ਤੇ ਸਵੇਰੇ ਹੁਣ ਅੱਠ ਕੁ ਵਜੇ ਦਾ ਟਾਈਮ ਆ ਜੀ, ਤੇ ਨੌ ਸਾਢੇ ਕੁ ਨੌ ਵਜੇ ਨੂੰ ਆਪਾਂ ਉੱਥੇ ਪਹੁੰਚ ਜਾਂਗੇ। ਤੇ ਚੱਲਦੇ ਹਾਂ ਉੱਥੇ, ਚੱਲ ਕੇ ਆਪਾਂ ਆਪਣੀ ਅੱਜ ਦੀ Dubbing ਕੰਪਲੀਟ ਕਰਦੇ ਹਾਂ ਜੀ। ਤੇ ਇਹ ਆਪਣਾ ਭਗਵੰਤ ਸਿੰਘ ਕੰਗ ਜੀ ਹੋਰਾਂ ਨਾਲ ਸੈਕੰਡ ਪ੍ਰੋਜੈਕਟ ਆ ਜੀ, ਤੇ ਆਪਾਂ ਨੂੰ ਮੌਕਾ ਦਿੱਤਾ ਜਿਨ੍ਹਾਂ ਨੇ ਦੋ ਫਿਲਮਾਂ ਦੇ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ ਜੀ। ਤੇ ਪਹਿਲੀ ਫਿਲਮ ਬਹੁਤ ਸੋਹਣੀ ਆ, ਸਾਰੀ ਬਣ ਕੇ ਕੰਪਲੀਟ ਹੋ ਚੁੱਕੀ ਹੈ ਜੀ, ਟੀਜ਼ਰ ਵਗੈਰਾ ਕੱਟਿਆ ਜਾ ਚੁੱਕਿਆ ਹੈਗਾ ਉਹਦਾ। ਤੇ ਬਸ ਉਹਦੀ ਅਪਡੇਟ ਦੇਖੋ ਕਦੋਂ ਆਉਂਦੀ ਹੈਗੀ, YouTube ਤੇ ਆਉਂਦੀ ਆ ਜਾਂ ਕਿਸੇ O T T platform ਤੇ ਆਉਂਦੀ ਹੈਗੀ। ਪੋਸਟਰ ਵਗੈਰਾ ਇੱਕ ਦੋ ਰੈਡੀ ਹੋ ਗਏ, ਉਹ ਆਪਾਂ ਤੁਹਾਡੇ ਨਾਲ ਸਾਂਝੇ ਕਰ ਚੁੱਕੇ ਹਾਂ ਜੀ। ਤੇ ਬਾਕੀ ਜਦੋਂ ਵੀ ਫਿਲਮ ਦੀ ਰਿਲੀਜ਼ਿੰਗ ਦਾ ਪੋਸਟਰ ਆਉਂਦਾ ਗਾ, ਆਪਾਂ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਇਸ ਫਿਲਮ 'ਚ ਆਪਾਂ ਕੀਤੇ ਨੇ ਜੀ ਤਿੰਨ ਕਰੈਕਟਰ, ਤੇ ਤਿੰਨਾਂ ਕਰੈਕਟਰਾਂ ਦੇ ਵਿੱਚ ਇੱਕ ਕਾਲਜੀਏਟ ਮੁੰਡਾ ਜੀ, ਬਾਬਾ ਤੇ ਭੰਡ। ਤੇ ਤਿੰਨੇ ਕਰੈਕਟਰ ਹੀ ਮੇਰੇ ਲਈ ਚੈਲੰਜ ਸੀਗੇ, ਤੇ ਕਿਉਂਕਿ ਭੰਡ ਦਾ ਕਰੈਕਟਰ ਵੀ ਕਦੇ ਆਪਾਂ ਜਿਵੇਂ ਨੁੱਕੜ ਨਾਟਕ ਵਗੈਰਾ ਕਰਦੇ ਆ, ਬਾਣ ਐਕਟ ਕਰਦੇ ਆ ਜੀ, ਤੇ ਉਹਦੇ 'ਚ ਵੀ ਕਦੇ ਆਪਾਂ ਉਹ ਨਹੀਂ ਸੀ ਪਲੇ ਕੀਤਾ, ਉਹ ਵੀ ਆਪਾਂ ਨੂੰ ਪਹਿਲੀ ਵਾਰ ਕਰਨ ਦਾ ਮੌਕਾ ਮਿਲਿਆ ਜੀ। ਨੰਬਰ ਦੋ ਤੇ ਬਾਬੇ ਬਣ ਗਏ, ਸਾਧ ਬਣ ਗਏ ਜੀ, ਹਨਾ, ਉਹ ਵੀ ਬਹੁਤ ਸੋਹਣਾ ਕੰਮ ਨਿਕਲ ਕੇ ਆਇਆ ਹੈਗਾ। ਤੇ ਚਲੋ ਫਿਰ ਆਪਾਂ ਚੱਲਦੇ ਹਾਂ ਜੀ ਹੁਣ ਸ਼ਹਿਰ ਮਲੇਰਕੋਟਲੇ ਵੱਲ ਨੂੰ, ਤੇ ਅੱਜ ਦਾ ਆਪਾਂ ਸਫ਼ਰ ਕਰਦੇ ਹਾਂ ਜੀ ਆਪਣਾ ਸ਼ੁਰੂ। ਤੇ ਬਾਕੀ ਗੱਲਾਂ ਬਾਤਾਂ ਆਪਾਂ ਕਰਦੇ ਹਾਂ ਜੀ ਮੋਟਰਸਾਈਕਲ ਦੇ ਉੱਤੇ, ਕਿਉਂਕਿ ਹੈਲਮਟ ਦੇ ਹੁਣ ਉੱਤੇ ਆਪਾਂ GoPro ਨੂੰ ਆਪਣੇ ਨੂੰ ਮਾਊਂਟ ਕਰ ਲਈਏ, ਤੇ ਆਪਾਂ ਤੁਹਾਡੇ ਨਾਲ ਰਸਤੇ ਦੇ ਵਿੱਚ ਚੱਲਦੇ ਚੱਲਦੇ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ ਜੀ। ਸੋ ਜੁੜੇ ਰਹੋ ਬਲੌਗ ਦੇ ਨਾਲ, ਬਲੌਗ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਤੇ ਜਿਹੜੇ ਸੱਜਣ ਮਿੱਤਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਫ੍ਰੀ ਆਫ ਕਾਸਟ ਦੇ ਵਿੱਚ ਤੁਸੀਂ ਆਪਣੀਆਂ ਵੀਡੀਓ ਦੇਖ ਸਕਦੇ ਹੋ ਚੈਨਲ ਨੂੰ ਸਬਸਕ੍ਰਾਈਬ ਕਰਕੇ। ਅੱਠ ਵੱਜ ਗਏ ਤੇ ਬਾਈ ਆਪਾਂ ਚੱਲ ਪਏ ਸ਼ਹਿਰ ਮਲੇਰਕੋਟਲੇ ਨੂੰ। ਆਪਣਾ ਸਫ਼ਰ ਹੈਗਾ ਤਕਰੀਬਨ ਸੱਤਰ ਪਝੱਤਰ ਕਿਲੋਮੀਟਰ ਹੈਗਾ, ਤੇ ਆਪਾਂ ਨੂੰ ਪੰਤਾਲੀ ਕੁ ਮਿੰਟ ਲੱਗੇ ਸੀਗੇ ਪਿਛਲੀ ਵਾਰ। ਤੇ ਇਹ ਆ ਗਿਆ ਜੀ ਬਠਿੰਡਾ ਚੰਡੀਗੜ੍ਹ ਹਾਈਵੇ, ਤੇ ਆਹ ਆਪਣੇ ਗੁਰਦੁਆਰਾ ਟਿੱਬਾ ਸਾਹਿਬ ਦਾ ਗੇਟ ਬਣਿਆ ਹੋਇਆ ਹੈਗਾ।
ਮੌਸਮ ਸੋਹਣਾ ਅੱਜ, ਸਵੇਰੇ ਹਜੇ ਗਰਮੀ ਕੋਈ ਅੱਜ ਹੈ ਨਹੀਂ ਇੰਨੀ ਜ਼ਿਆਦਾ, ਕਿਉਂਕਿ ਸਵੇਰੇ ਸਾਢੇ ਕੁ ਅੱਠ ਦਾ, ਸਵਾ ਕੁ ਅੱਠ ਦਾ ਟਾਈਮ ਹੈਗਾ। ਤੇ ਇਹ ਆ ਗਿਆ ਜੀ ਬਰਨਾਲਾ ਬਾਈਪਾਸ। ਇਹ ਆ ਗਿਆ ਭਰਾਵੋ ਬਰਨਾਲੇ ਦਾ I T I ਚੌਂਕ। ਤੇ ਇੱਧਰ ਸਾਹਮਣੇ ਸੜਕ ਜਾਂਦੀ ਹੈ ਜੀ ਸ਼ਹਿਰ ਦੇ ਅੰਦਰ ਧਨੌਲਾ ਰੋਡ ਹੋ ਕੇ। ਲਾਈਟਾਂ ਵਾਲੇ ਚੌਂਕ ਵਿੱਚ ਕੱਲ ਤੜਕੇ ਵੇ ਤੈਨੂੰ ਮਿਲੂੰਗੀ ਸੋਹਣਿਆ। ਤੇ ਲਓ ਬਈ ਸੰਘੇੜੇ ਦੀਆਂ ਲਾਈਟਾਂ ਆ ਗਈਆਂ ਤੇ ਮੁੰਡੇ ਨੇ ਲਾਈਟਾਂ ਮਾਰਤੀਆਂ, ਬਾਹਲੇ ਲੋਕ ਤੇਜ਼ ਨੇ। ਤੇ ਲਓ ਵੀ ਮਿੱਤਰੋ, ਤੀਹ ਪੈਂਤੀ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਪਹੁੰਚ ਗਏ ਜੀ ਸੰਘੇੜੇ। ਤੇ ਇੱਥੋਂ ਬਾਈ ਆਪਾਂ ਹੋ ਜਾਈਏ ਰਾਈਟ। ਤੇ ਲਓ ਜੀ ਸਾਹਮਣੇ ਲੱਗਾ ਹੋਇਆ ਬੋਰਡ ਦੱਸ ਰਿਹਾ ਵੀ ਮਲੇਰਕੋਟਲਾ ਇੱਥੋਂ ਸੈਂਤੀ ਕਿਲੋਮੀਟਰ ਆ ਮੇਰੇ ਵੀਰੋ। ਆਹ ਰੋਡ ਵੀ ਬਹੁਤ ਸੋਹਣਾ ਬਣ ਗਿਆ, ਪਹਿਲਾਂ ਬਹੁਤ ਟੁੱਟਿਆ ਹੋਇਆ ਸੀਗਾ ਇਹ। ਬਾਬਾ ਬੱਕਰੀਆਂ ਚਾਰੇ ਹਾਕਾਂ ਬੰਤੋ ਨੂੰ ਮਾਰੋ, ਬਹੁਤ ਪੁਰਾਣੇ ਗਾਣੇ ਬਈ, ਉਹ ਵੀ ਆਪਾਂ ਸੁਣ ਲਈਦੇ ਕਦੇ ਕਦੇ। ਦੇਖੀ ਬਾਈ ਮਾੜੀ ਜੀ ਸਾਈਡ ਦੇ ਦੇ। ਤੇ ਇਸ ਟਾਈਮ ਆਪਾਂ ਪਹੁੰਚ ਗਏ ਬਾਈ ਜੀ ਸ਼ੇਰਪੁਰ। ਇਹ ਆ ਗਿਆ ਬਾਈ ਸ਼ੇਰਪੁਰ ਦਾ ਅੱਡਾ, ਜਿਹਨੇ ਬੱਸਾਂ ਰਾਹੀਂ ਸਫ਼ਰ ਕਰਨਾਗਾ ਇਧਰ ਨੂੰ ਮਲੇਰਕੋਟਲੇ ਪਹੁੰਚਣਾਗਾ। ਇਹੋ ਜਿਹੇ ਲੋਕ ਨੇ ਸਾਡੇ ਏਰੀਏ ਦੇ ਵਿੱਚ ਕਿ ਨਾ ਕੋਈ ਇੰਡੀਕੇਟਰ ਨਾ ਕੋਈ ਹੱਥ ਕੱਢਿਆ, ਬਸ ਸਿੱਧਾ ਰੋਡ ਦੇ ਉੱਤੇ ਚੜਾ ਦਿਓ ਜੀ, ਮੂਹਰੇ ਕਰ ਦਿਓ। ਇਦੋਂ ਪਹਿਲਾਂ ਵੀ ਪਿੱਛੇ ਜਿੱਥੇ ਨਾ ਮੈਂ ਕੈਮਰਾ ਬੰਦ ਸੀਗਾ, ਇਹ ਪਤੰਦਰ ਨੇ ਸਿੱਧੇ ਹੀ ਕਰਤਾ, ਉਹਨੂੰ ਪਤਾ ਹੀ ਨਹੀਂ ਲੱਗਿਆ, ਬਥੇਰੇ ਉਹਨੂੰ ਹਾਰਨ ਮਾਰੇ, ਜਮਾਂ ਕੋਲੇ ਆ ਕੇ ਐਨ ਮੋਟਰਸਾਈਕਲ ਮੈਂ ਰੋਕਿਆ ਤੇ ਕੈਮਰਾ ਬੰਦ ਸੀ, ਨਹੀਂ ਮੈਂ ਇਸ ਨੂੰ ਦਿਖਾਉਂਦਾ ਵੀ ਯਾਰ ਹਨਾ ਕਿੱਡੀ ਵੱਡੀ ਗਲਤੀ ਸੀ ਉਹਦੀ।
ਪਿੰਡ ਅਹਨਖੇੜੀ 'ਚ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਰਾਣਾ ਜੀ ਪਹੁੰਚਣ ਤੇ। ਤੇ ਇਹ ਹੈ ਜੀ ਅਹਨਖੇੜੀ, ਜਿੱਥੇ ਕਿ ਆਪਾਂ ਦੋ ਫਿਲਮਾਂ ਸ਼ੂਟ ਕਰ ਚੁੱਕੇ ਆਂਗੇ, ਇੱਕ ਪੁੱਤਾਂ ਦੇ ਵਪਾਰੀ ਤੇ ਇੱਕ ਪੌੜੀ। ਤੇ ਇੱਧਰ ਨੂੰ ਸਾਰਾ ਪਿੰਡ ਇਹ ਅਹਨਖੇੜੀ ਆ ਤੇ ਆਪਾਂ ਜਾਣਾ ਜੀ ਰੁੜਕੇ। ਰੁੜਕਾ ਬਾਈ ਇਹ ਗੈਰੀ ਸੰਧੂ ਵਾਲਾ ਨਹੀਂ ਹੈਗਾ, ਇਹ ਸਾਡੇ ਫਿਲਮ ਡਾਇਰੈਕਟਰ ਭਗਵੰਤ ਸਿੰਘ ਕੰਗ ਜੀ ਦਾ ਪਿੰਡ ਹੈਗਾ ਤੇ ਬਹੁਤ ਘੈਂਟ ਡਾਇਰੈਕਟਰ ਨੇ ਸਾਡੇ ਇਹ। ਇਹਨਾਂ ਨਾਲ ਆਪਾਂ ਦੋ ਫਿਲਮਾਂ ਕਰ ਚੁੱਕੇ ਆ ਜੀ, ਤੇ ਪੁੱਤਾਂ ਦੇ ਵਪਾਰੀ ਤੇ ਪੌੜੀ। ਤੇ ਪੁੱਤਾਂ ਦੇ ਵਪਾਰੀ ਫਿਲਮ ਸਾਡੀ ਬਣ ਕੇ ਬਿਲਕੁਲ ਰੈਡੀ ਹੈ ਜੀ ਤੇ O T T platform ਦੇ ਉੱਤੇ ਸਬਮਿਟ ਹੋਈ ਹੋਈ ਆ। ਦੇਖਦੇ ਆਂ ਕਿ ਉਹ ਕਦੋਂ ਆਪਣੇ ਤੱਕ ਪਹੁੰਚਦੀ ਹੈਗੀ। ਤੇ ਫਿਲਮ ਦੇਖਣ ਲਈ ਤੁਸੀਂ ਹੋ ਜਾਓ ਤਿਆਰ। ਬਹੁਤ ਸੋਹਣੀ ਫਿਲਮ ਬਣੀ ਹੈ ਬਾਈ, ਪਰਿਵਾਰਕ ਜੀ ਫਿਲਮ ਹੈਗੀ ਤੇ ਇੱਕ ਘਰੇਲੂ ਪਰਿਵਾਰ ਦੀ ਕਹਾਣੀ ਆ, ਦਾਜ ਦੀ, ਬਹੁਤ ਮਤਲਬ ਹਰ ਇੱਕ ਪੱਖ ਦੀ ਉਹਦੇ ਚ ਗੱਲ ਕੀਤੀ ਹੋਈ ਹੈਗੀ। ਇਹ ਹੈ ਜੀ ਪਿੰਡ ਰੁੜਕਾ ਤੇ ਤਕਰੀਬਨ ਬਸ ਆਪਾਂ ਪਹੁੰਚ ਗਏ ਤੇ ਪਹੁੰਚ ਕੇ ਬਾਈ ਆਪਾਂ ਕਰਦੇ ਆਂਗੇ Dubbing। ਬਾਈ ਜੀ ਦਿਓ ਮਾੜੀ ਜੀ ਸਾਈਡ। ਉਹ ਦੁਪਹਿਰ ਦਾ ਇੱਕ ਵੱਜ ਗਿਆ ਤੇ Dubbing ਆਪਣੀ ਕੰਪਲੀਟ ਹੋ ਚੁੱਕੀ ਆ। ਫਿਲਮ ਬਹੁਤ ਸੋਹਣੀ ਬਣੀ ਹੈਗੀ, ਬਸ ਜਲਦੀ ਤੁਹਾਡੇ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਰੂਬਰੂ ਕਰਦੇ ਆਂਗੇ। ਤੇ ਤਕਰੀਬਨ ਆਪਾਂ ਸਵੇਰੇ ਨੌ ਸਵਾ ਕੁ ਨੌ ਵਜੇ ਪਹੁੰਚ ਗਏ ਸੀਗੇ ਇੱਥੇ ਤੇ ਇੱਕ ਵੱਜ ਗਿਆ। ਆਪਾਂ ਨੂੰ ਟਾਈਮ ਯਾਰ ਕਾਫੀ ਲੱਗ ਗਿਆ ਹਨਾ ਇੱਥੇ, ਪਰ ਇਸ ਵਾਰ ਮੇਰਾ ਜਿਵੇਂ ਇੱਕ ਵਜੇ ਨੂੰ ਕੰਮ ਨਿਬੜ ਗਿਆ ਸੀਗਾ। ਇਸ ਤੋਂ ਪਹਿਲਾਂ ਜਿਹੜੀ ਆਪਾਂ ਪੁੱਤਾਂ ਦੇ ਵਪਾਰੀ ਕੀਤੀ ਸੀਗੀ, ਉਹਦੇ 'ਚ ਤਾਂ ਮੇਰੀ ਪੰਜ ਵਜੇ Dubbing ਕੰਪਲੀਟ ਹੋਈ ਸੀਗੀ, ਪੂਰਾ ਦਿਨ ਹੀ ਲੱਗ ਗਿਆ ਸੀਗਾ ਕਿਉਂਕਿ ਉਹਦਾ ਥੋੜਾ ਜਿਹਾ ਜਿਹੜਾ ਫਿਲਮ ਦੀ ਲੈਂਥ ਸੀਗੀ ਜ਼ਿਆਦਾ ਸੀਗੀ। ਤੇ ਸਾਢੇ ਨੌ ਤੋਂ ਆਇਆ ਸੀਗਾ ਮੈਂ, ਸਾਢੇ ਦਸ, ਸਾਢੇ ਗਿਆਰਾਂ, ਸਾਢੇ ਬਾਰਾਂ, ਸਾਢੇ ਕੁ ਤਿੰਨ, ਸਾਢੇ ਕੁ ਤਿੰਨ ਘੰਟੇ ਆਪਾਂ ਨੂੰ ਲੱਗ ਗਏ ਹਨਾ ਇੱਥੇ।
ਪਿੰਡਾਂ ਦੀ ਸ਼ਾਨ ਬਾਈ ਹੁੰਦੀਆਂ ਨੇ ਰੂੜੀਆਂ, ਗਹਾਰੇ ਤੇ ਤੂੜੀ ਵਾਲੇ ਕੁੱਪ। ਉਹ ਤੁਹਾਡੀ ਭੈਣ। ਗਰਮੀ ਇਸ ਟਾਈਮ ਕਾਫੀ ਹੋ ਗਈ ਕਿਉਂਕਿ ਦੁਪਹਿਰ ਦਾ ਡੇਢ ਵੱਜ ਗਿਆ ਜੀ।
ਉਹ ਜੀ ਇਹ ਸੀਗਾ ਜੀ ਪੌੜੀ ਫਿਲਮ ਦੀ Dubbing ਦਾ ਬਲੌਗ, ਤੇ ਫਿਲਮ ਬਹੁਤ ਸੋਹਣੀ ਬਣੀ ਆ, ਸਾਰੇ ਕਲਾਕਾਰਾਂ ਨੇ ਬਹੁਤ ਸੋਹਣਾ ਕੰਮ ਕੀਤਾ ਸਾਰੀ ਫਿਲਮ ਦੇ ਵਿੱਚ। ਤੇ Dubbing ਤਕਰੀਬਨ ਸਾਰੇ ਕਲਾਕਾਰਾਂ ਦੀ ਹੋ ਗਈ, ਇੱਕ ਦੋ ਜਣਿਆਂ ਦੀ ਛੱਡ ਕੇ, ਬਾਕੀ ਆਲਮੋਸਟ ਕੰਮ ਡਨ ਹੋ ਚੁੱਕਿਆ ਜੀ। ਬਹੁਤ ਜਲਦੀ ਆਪਾਂ ਇਹ ਫਿਲਮ ਨੂੰ ਤੁਹਾਡੇ ਰੂਬਰੂ ਕਰਾਂਗੇ ਕਿਸੇ YouTube channel ਰਾਹੀਂ ਜਾਂ ਕਿਸੇ O T T platform 'ਤੇ ਆਪਾਂ ਇਹ ਫਿਲਮ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਉਮੀਦ ਕਰਦਾ ਜੀ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਜੇਕਰ ਬਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਹੋਰ ਨਵੇਂ ਬਲੌਗ ਦੇਖਣ ਲਈ। ਸੋ ਮਿਲਦੇ ਹਾਂ ਜੀ ਆਪਾਂ ਕਿਸੇ ਹੋਰ ਘੈਂਟ ਜਿਹੇ ਬਲੌਗ ਦੇ ਨਾਲ। ਧੰਨਵਾਦ।